ਪਰਮ ਸਤਿਕਾਰਯੋਗ ਦੋਸਤੋ, ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸ਼ਬ ਬਖੈਰ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਤੇ ਅੱਜ ਸਾਡਾ ਵਿਸ਼ਾ ਹੈ ਸਰਦੀਆਂ ਵਿੱਚ ਰਾਤ ਨੂੰ ਬਾਰ-ਬਾਰ ਪਿਸ਼ਾਬ ਆਉਣ ਦੀ ਸਮੱਸਿਆ। ਇਹ ਆਮ ਤੌਰ ਤੇ ਬੱਚਿਆਂ 'ਚ ਵੀ ਹੋ ਸਕਦੀ ਹੈ, ਬਜ਼ੁਰਗਾਂ 'ਚ ਵੀ ਹੋ ਸਕਦੀ ਹੈ, ਜਵਾਨਾਂ 'ਚ ਵੀ ਹੋ ਸਕਦੀ ਹੈ, ਲੇਡੀਜ਼ 'ਚ ਵੀ ਹੋ ਸਕਦੀ ਹੈ, ਕਿਉਂਕਿ ਬਾਰ-ਬਾਰ ਪਿਸ਼ਾਬ ਆਉਣ ਦੇ ਨਾਲ ਨੀਂਦ ਖਰਾਬ ਹੁੰਦੀ ਹੈ, ਬੇਚੈਨੀ ਹੁੰਦੀ ਹੈ ਤੇ ਕਈ ਵਾਰ ਤਾਂ ਡੀਹਾਈਡਰੇਸ਼ਨ ਵੀ ਹੁੰਦੀ ਹੈ, ਪਾਣੀ ਦੀ ਕਮੀ ਵੀ ਹੁੰਦੀ ਹੈ। ਤੇ ਇਹਦੇ ਅਸਲ 'ਚ ਕਾਰਨ ਕੀ ਹੁੰਦੇ ਨੇ? ਪਹਿਲਾਂ ਤਾਂ ਆਪਾਂ ਕਾਰਨ ਸਮਝ ਲੈਂਦੇ ਹਾਂ ਤੇ ਫਿਰ ਇਹਨਾਂ ਦਾ ਹੱਲ ਕੀ ਹੋ ਸਕਦਾ, ਉਹ ਦੇਖਿਆ ਜਾਏਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਬਾਰ-ਬਾਰ ਪਿਸ਼ਾਬ ਆਉਣ ਦੀ ਗੱਲ ਕਿ ਹੋ ਸਕਦਾ ਹੈ ਕਿ ਤੁਹਾਨੂੰ ਕਿਤੇ ਸ਼ੂਗਰ ਦੀ ਸ਼ਿਕਾਇਤ ਤਾਂ ਨਹੀਂ ਹੈਗੀ। ਇਹ ਟੈਸਟ ਕਰਵਾ ਲੈਣਾ ਚਾਹੀਦਾ। ਜੇ ਤੁਹਾਡੇ ਤੇ ਹਲਕਾ ਜਿਹਾ ਮੋਟਾਪਾ ਹੈ ਜਾਂ ਕੋਈ ਹੋਰ ਵਜ੍ਹਾ ਹੈਗੀ ਹੈ, ਤਾਂ ਸ਼ੂਗਰ 'ਚ ਅਕਸਰ ਬਾਰ-ਬਾਰ ਪਿਸ਼ਾਬ ਆਉਂਦਾ ਹੈ। ਤੇ ਇੱਕ ਤਾਂ ਇਹ ਯੂਰਿਨ ਟੈਸਟ ਕਰਾ ਲਓ ਜਾਂ ਬਲੱਡ ਟੈਸਟ ਤੋਂ ਪਤਾ ਲੱਗ ਜਾਂਦਾ ਹੈ ਕਿ ਤੁਹਾਨੂੰ ਸ਼ੂਗਰ ਤਾਂ ਨਹੀਂ ਹੈਗੀ। ਨੰਬਰ 1 ਤਾਂ ਇਹ ਗੱਲ ਹੋ ਸਕਦੀ ਹੈ। ਦੂਸਰੀ ਕਾਰਨ ਇਹ ਵੀ ਹੋ ਸਕਦਾ ਹੈ ਵੀ ਤੁਹਾਨੂੰ ਕਿਤੇ ਇਨਫੈਕਸ਼ਨ ਤਾਂ ਨਹੀਂ ਹੈਗੀ, ਕਿਸੇ ਕਿਸਮ ਦੀ ਯੂਰੀਨਰੀ ਇਨਫੈਕਸ਼ਨ ਹੋਵੇ ਤੇ ਪਿਸ਼ਾਬ ਦੀ ਨਲੀ 'ਚ ਇਨਫੈਕਸ਼ਨ ਹੋਵੇ ਤਾਂ ਵੀ ਇਹ ਪ੍ਰੋਬਲਮ ਹੋ ਸਕਦੀ ਹੈ। ਤੇ ਉਸ ਦੀ ਅਗਲੀ ਗੱਲ ਇਹ ਹੈ ਕਿ ਕਈ ਰਾਤ ਨੂੰ ਜ਼ਿਆਦਾ ਪਾਣੀ, ਦੁੱਧ ਜਾਂ ਚਾਹ ਇੱਦਾਂ ਦੀ ਚੀਜ਼ ਵੱਧ ਪੀਂਦੇ ਨੇ ਤੇ ਉਹਦੇ ਨਾਲ ਵੀ ਪਿਸ਼ਾਬ ਕਈ ਵਾਰੀ ਰਾਤ ਨੂੰ ਜ਼ਿਆਦਾ ਆਉਂਦਾ ਹੈ। ਤੇ ਇਸ ਤੋਂ ਬਿਨਾਂ ਕਈ ਹੋਰ ਵੀ ਕਾਰਨ ਹੋ ਸਕਦੇ ਨੇ, ਜਿਵੇਂ ਕਿ ਪ੍ਰੋਸਟੇਟ ਗਲੈਂਡ ਦੀ ਸਮੱਸਿਆ। ਜੇ ਕਿ ਪ੍ਰੋਸਟੇਟ ਗਲੈਂਡ ਦੀ ਕੋਈ ਸਮੱਸਿਆ ਹੁੰਦੀ ਹੈ ਤਾਂ ਵੀ ਰੁਕ ਰੁਕ ਕੇ ਪਿਸ਼ਾਬ ਆਉਂਦਾ ਤੇ ਬਾਰ-ਬਾਰ ਪਿਸ਼ਾਬ ਆਉਂਦਾ। ਇਹ ਵੀ ਇੱਕ ਗੰਭੀਰ ਸਮੱਸਿਆ ਹੈਗੀ ਹੈ ਤੇ ਉਹਦੇ ਵੀ ਟੈਸਟ ਹੋਣੇ ਚਾਹੀਦੇ ਨੇ ਔਰ ਟੈਸਟ ਕਰਵਾ ਕੇ ਬਕਾਇਦਾ ਸਪੈਸ਼ਲਿਸਟ ਕੋਲ ਦਿਖਾ ਕੇ ਉਹਦਾ ਟ੍ਰੀਟਮੈਂਟ ਕੀਤਾ ਜਾ ਸਕਦਾ। ਕਈ ਵਾਰੀ ਤਾਂ ਆਪਰੇਸ਼ਨ ਦੀ ਵੀ ਲੋੜ ਪੈਂਦੀ ਹੈ। ਤੇ ਬਾਰ-ਬਾਰ ਪਿਸ਼ਾਬ ਆਉਣ ਨੂੰ ਆਮ ਗੱਲ ਨਹੀਂ ਲੈਣਾ ਚਾਹੀਦਾ, ਧਿਆਨ ਦੇਣਾ ਦੀ ਜ਼ਰੂਰਤ ਹੁੰਦੀ ਹੈ ਔਰ ਆਪਣੇ ਡਾਕਟਰ ਨਾਲ ਸੰਪਰਕ ਕਰਨ ਦੀ ਵੀ ਜ਼ਰੂਰਤ ਹੁੰਦੀ ਹੈ। ਤੇ ਅੱਛਾ, ਹੁਣ ਇਹਨੂੰ ਰੋਕਿਆ ਕਿਵੇਂ ਜਾਵੇ? ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਇਹਨੂੰ ਰੋਕਣ ਦੇ ਲਈ ਤੁਸੀਂ ਖੁਦ ਇਹ ਗੱਲਾਂ ਧਿਆਨ 'ਚ ਰੱਖੋ ਕਿ ਸ਼ੂਗਰ ਟੈਸਟ ਕਰਾਓ ਤੇ ਆਪਣੀ ਇਨਫੈਕਸ਼ਨ ਹੈ ਜੇ ਉਹ ਠੀਕ ਕਰਵਾਓ। ਤੇ ਤੀਸਰੀ ਗੱਲ, ਜੇ ਤੁਹਾਨੂੰ ਕਿਸੇ ਵਜ੍ਹਾ ਕਰਕੇ, ਪ੍ਰੋਸਟੇਟ ਗਲੈਂਡ ਜਾਂ ਹੋਰ ਕਿਸੇ ਵਜ੍ਹਾ ਕਰਕੇ ਪਿਸ਼ਾਬ ਹਟ ਹੀ ਨਹੀਂ ਰਿਹਾ, ਤਾਂ ਮੈਂ ਤੁਹਾਨੂੰ ਇੱਕ ਦੇਸੀ ਫਾਰਮੂਲਾ ਦੱਸਦਾ ਕਿ ਜੋ ਸਾਡੇ ਬਜ਼ੁਰਗ ਸਦੀਆਂ ਤੋਂ ਵਰਤਦੇ ਆ ਰਹੇ ਨੇ, ਉਹਦੇ ਨਾਲ ਆਪਣੇ ਆਪ ਹੀ ਕੰਟਰੋਲ ਹੁੰਦਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਤੁਸੀਂ ਕਰਨਾ ਕੀ ਹੈ ਕਿ 200 ਗ੍ਰਾਮ ਤਿਲ ਲੈ ਲੈਣੇ ਨੇ ਤੇ 200 ਗ੍ਰਾਮ ਗੁੜ ਜਾਂ ਸ਼ੱਕਰ ਲੈ ਲੈਣਾ ਤੇ ਦੋਵਾਂ ਦਾ ਪਾਊਡਰ ਬਣਾ ਕੇ ਇਹਨਾਂ ਨੂੰ ਮਿਕਸ ਕਰ ਲੈਣਾ ਤੇ ਰੋਜ਼ਾਨਾ ਰਾਤ ਨੂੰ ਤੇ ਤੁਸੀਂ ਇੱਕ ਚਮਚ ਲੈ ਲੈਣਾ ਥੋੜ੍ਹੇ ਦੁੱਧ ਨਾਲ। ਸ਼ੂਗਰ ਜਾਂ ਗੁੜ ਤਾਂ ਪਾਉਣਾ ਜੇ ਤੁਹਾਨੂੰ ਸ਼ੂਗਰ ਨਹੀਂ ਹੈਗੀ। ਤੇ ਇਹਦੇ ਨਾਲ ਹੋਏਗਾ ਕਿ ਜਿਹੜੇ ਤਿਲ ਨੇ ਤੇ ਉਹਨਾਂ ਦੇ ਵਿੱਚ ਜੋ ਵੀ ਪ੍ਰੋਟੀਨ ਹੈ, ਜੋ ਵੀ ਸਾਰਾ ਸਿਸਟਮ ਹੈ, ਉਹ ਕੋਈ ਨੈਚੁਰਲ ਸਿਸਟਮ ਉਹਦਾ ਇੱਦਾਂ ਦਾ ਕਿ ਤੁਹਾਨੂੰ ਰਾਤ ਨੂੰ ਬਾਰ-ਬਾਰ ਪਿਸ਼ਾਬ ਆਉਣ ਦੀ ਸਮੱਸਿਆ ਬਹੁਤ ਹੱਦ ਤੱਕ ਹੱਲ ਹੋ ਜਾਂਦੀ ਹੈ। ਮੈਂ ਆਪਣੇ ਮਰੀਜ਼ਾਂ 'ਚ ਕਾਫੀ ਵਾਰੀ ਵੇਖਿਆ ਤੇ ਇਹਦੇ ਨਾਲ ਵੀ ਤੁਸੀਂ ਹੱਲ ਕਰ ਸਕਦੇ ਹੋ। ਦੂਸਰੀ ਗੱਲ ਹੈ ਵੀ ਰਾਤ ਨੂੰ ਸੌਣ ਲੱਗੇ ਜੇ ਤੁਸੀਂ ਪੰਜ ਖੰਜੂਰਾਂ ਖਾ ਲਿਆ ਕਰੋ, ਜੇ ਤੁਹਾਨੂੰ ਨਹੀਂ ਸ਼ੂਗਰ ਹੈਗੀ ਤਾਂ ਵੀ ਤੁਸੀਂ ਕਾਫੀ ਹੱਦ ਤੱਕ ਕੰਟਰੋਲ ਕਰ ਸਕਦੇ ਹੋ। ਇੱਕ ਤਾਂ ਇਹਦੇ ਨਾਲ ਐਨਰਜੀ ਮਿਲੇਗੀ ਤੇ ਇੱਕ ਇਹਦੇ ਨਾਲ ਪਿਸ਼ਾਬ ਹੈ ਜਿਹੜਾ ਇਹ ਕੰਟਰੋਲ ਹੋ ਸਕਦਾ ਹੈ। ਤੇ ਦੂਸਰੀ ਗੱਲ, ਜਿਹੜੇ ਪਿਸ਼ਾਬ ਆਉਣ ਦੀ ਬਾਰ-ਬਾਰ ਸਮੱਸਿਆ ਹੈ, ਇਹਦੇ ਲਈ ਧਿਆਨ ਰੱਖੋ ਕਿ ਤੁਸੀਂ ਬਹੁਤਾ ਪਾਣੀ ਨਾ ਰਾਤ ਨੂੰ ਪੀਓ ਤੇ ਬਹੁਤ ਜ਼ਿਆਦਾ ਦੁੱਧ ਜਾਂ ਚਾਹ, ਕੌਫੀ ਵਗੈਰਾ ਐਸੀ ਚੀਜ਼ਾਂ ਨਾ ਖਾਓ, ਪੀਓ ਤਾਂ ਅੱਛੀ ਗੱਲ ਹੈ। ਇਸ ਤੋਂ ਬਿਨਾਂ ਜੇ ਫਿਰ ਵੀ ਤੁਹਾਨੂੰ ਬਾਰ-ਬਾਰ ਪਿਸ਼ਾਬ ਆਉਣ ਦੀ ਸਮੱਸਿਆ ਆਉਂਦੀ ਹੈ ਤਾਂ ਆਪਣੇ ਡਾਕਟਰ ਨਾਲ ਜ਼ਰੂਰ ਕੰਸਲਟ ਕਰੋ ਤੇ ਜੇ ਕੋਈ ਤੁਹਾਡੀ ਹੋਰ ਇਨਕੁਆਇਰੀ ਹੋਏ, you are most welcome. ਇਸ ਦੇ ਨਾਲ ਹੀ ਇਸ ਵੀਡੀਓ ਦੀ ਸਮਾਪਤੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you, ਮਿਹਰਬਾਨੀ।